ਜੈ ਸ਼ੰਕਰ ਜੈ ਨਾਗ ਦੇਵਤਾ। ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ patti ਤੇ ਪਿੰਡ ਮੇਰਾ ਅਸਲ। ਜਿੱਦਾਂ ਕਿ ਮੈਨੂੰ ਫੋਨ ਆਇਆ ਸੀ ਸਰਹਾਲੀ ਤੋਂ ਨਾ, ਕਿਸੇ ਭਾਜੀ ਉਹਨਾਂ ਦੇ ਘਰ ਸੱਪ ਸੀ ਤੇ ਬਜ਼ੁਰਗਾਂ ਨੇ ਦੇਖਿਆ ਸੀ, ਆਂਦੇ ਆ ਕਿ ਸੱਪ ਫਨੀ ਆ, ਫਨ ਵਾਲਾ ਨਾ ਬਾਪੂ ਜੀ।
ਹਾਂਜੀ, ਹਾਂ।
ਦੇਖੋ, ਮੈਂ ਜੋਗੀਆਂ ਵਾਂਗੂ ਕਦੀ ਡਰਾਉਣ 'ਚ ਯਕੀਨ ਨਹੀਂ ਰੱਖਿਆ ਭਾਜੀ, ਮੈਂ ਹਮੇਸ਼ਾ ਸਮਝਾਉਣ 'ਚ ਯਕੀਨ ਰੱਖਿਆ। ਜੇ ਸੱਪ ਜ਼ਹਿਰ ਵਾਲਾ ਹੋਇਆ ਤੇ ਫੇਰ ਬਾਪੂ ਜੀ ਦਸਤਾਨੇ ਨਾਲ ਫੜਦਾ, ਕਿਉਂਕਿ ਪੰਜਾਬ ਦੇ ਵਿੱਚ ਸਿਰਫ ਦੋ ਨਸਲਾਂ ਵਾ ਜ਼ਹਿਰ ਵਾਲੀਆਂ, ਜਿਹੜੀਆਂ ਆਮ ਇਨਸਾਨ ਨੂੰ ਬਾਈਟ ਕਰਨ ਤਾਂ ਬੰਦੇ ਦਾ ਨੁਕਸਾਨ ਹੋ ਸਕਦਾ, ਬਾਕੀ ਕਿਸੇ ਸੱਪ 'ਚ ਜ਼ਹਿਰ ਨਹੀਂ ਹੈਗਾ।
ਹੂੰ ਹੂੰ ਹੂੰ
ਆ ਜਿਹੜਾ ਤੰਤਰ ਮੰਤਰ ਫਾਂਡੇ ਛਾਂਡੇ ਕਰਦੇ ਆ, ਸਿਰਫ ਇਹ ਤੁਹਾਨੂੰ ਉਸ ਸੱਪ ਤੋਂ ਬਚਾ ਸਕਦੇ ਆ ਜਿਹਦੇ ਵਿੱਚ ਜ਼ਹਿਰ ਨਹੀਂ ਹੈਗਾ।
ਹੂੰ ਹੂੰ ਹੂੰ।
ਤੁਹਾਡੇ ਤੇ ਗੁਰਮੀਤ ਭਾਜੀ ਆ ਮੈਡੀਕਲ ਉਹਨਾਂ ਦਾ ਸਰਕਾਰੀ ਹਸਪੀਟਲ ਲਾ ਕੇ, ਉਹਦੇ ਭਈਆਂ ਨੂੰ ਸੁੱਤਿਆਂ ਨੂੰ ਸੱਪ ਕੱਟਿਆ ਸੀ ਤੇ ਕੱਛ ਦੇ ਉੱਤੇ, ਉਹਨਾਂ ਨੂੰ ਫਿਰ ਇੱਥੋਂ ਟੀਕੇ ਲਗਵਾਏ ਸੀ ਸਰਕਾਰੀ, ਇੱਥੋਂ ਟੀਕੇ ਲਵਾ ਕੇ ਅੰਮ੍ਰਿਤਸਰ ਖੜਿਆ ਸੀ ਮੁੰਡਾ, ਵਲਟੀਨੇਟਰ ਤੇ ਬਚ ਗਿਆ ਸੀ।
ਆਹੋ। ਆ ਆ ਕੱਟਿਆ ਆਹ ਕੱਸ। ਹੂੰ ਹੂੰ। ਮਰ ਮਰ ਗਿਆ ਇਹ। ਮਰ ਗਿਆ ਇਹ ਆ।
ਨਾ ਨਾ, ਬਚ ਗਿਆ ਸੀ, ਬਚ ਗਿਆ ਸੀ, ਵਲਟੀਨੇਟਰ ਤੇ ਬੱਚਾ ਰਿਹਾ ਉਹ।
ਮਰ ਗਿਆ ਇਹ। ਹਾਂ।
ਆ ਬਾਹਰ ਗੁਰਮੀਤ ਭਾਜੀ ਉਹਨਾਂ ਦੀ ਮੈਡੀਕਲ ਵਾਲੇ, ਹਾਂ, ਉਹ ਫਿਰ ਜਿਹੜਾ ਏਸੀ ਦਾ ਪਾਣੀ ਪੈਂਦਾ ਸੀ ਨਾ ਏਦਾਂ, ਉਹਨਾਂ ਨੇ ਏਸੀ ਲਾਇਆ ਸੀ ਕੰਧ 'ਚ, ਉਹਦਾ ਪਾਣੀ ਪੈਂਦਾ ਸੀ ਥੱਲੇ, ਉਹਦੇ ਥੱਲੇ ਤੂੜੀ, ਉਹਦੇ ਉਹਦੇ ਵਿੱਚ ਆਂਡੇ ਦਿੱਤੇ ਸੀ।
ਆ ਪਰ ਫੈਰੀ ਰੋਡ ਤੇ ਆ। ਹੂੰ ਹੂੰ ਹੂੰ
ਸਵੇਰ ਤੋਂ ਸ਼ਾਮਾਂ ਪਹਿਲਾਂ ਮੈਂ ਤੂੜੀ ਪਰੇ ਦਿੱਤੀ, ਉਹ ਫਿਰ ਜਦੋਂ ਰੁੱਡਾਂ ਲੱਭੀਆਂ, ਉਹ ਫਿਰ ਮੈਂ ਰੁੱਡਾਂ ਪੁੱਟ ਕੇ ਤੋਂ ਫਿਰ ਮੈਂ ਸੱਪ ਦੇ ਆਂਡੇ ਕੱਢੇ।
ਹੂੰ
ਤੇ ਦੋਸਤੋ, ਆਓ ਹੁਣ ਦੇਖਦੇ ਆ ਕਿ ਕਿਹੜਾ ਸੱਪ ਆ।
ਹੂੰ। ਇਧਰ ਨਾ ਸੱਜੇ ਹੱਥ ਇਧਰ ਲਾਈਟਾਂ ਜਗਾ ਲਓ ਅੰਦਰੋਂ ਹੋਰ।
ਦਾਦੂ, ਸਾਈਡ ਤੇ ਹੋ ਜਾਓ ਤੁਸੀਂ। ਦਾਦੂ, ਸਾਈਡ ਤੇ ਹੋ ਜਾਓ ਤੁਸੀਂ।
ਹਾਂ, ਠੀਕ ਚੱਲ ਜਾਈ ਵੀ ਹੁਣ ਠੀਕ ਆ।
ਭਾਜੀ ਬੰਦ ਕਰ ਦਿਓ, ਬੰਦ ਕਰ ਦਿਓ।
ਹੈਂ?
ਸੱਪ ਫਨੀ ਰਹੀ ਆ ਭਾਜੀ।
ਹਾਂ।
ਜਿੱਦਾਂ ਕਿ ਤੁਸੀਂ ਦੋਸਤੋ ਇੱਕ ਸੱਪ ਦੇਖ ਰਹੇ ਜੀ, ਨੇਰੇ ਕਰਕੇ ਮੈਨੂੰ ਵੀ ਥੋੜੀ ਨਾ ਦਿੱਕਤ ਹੋ ਗਈ ਹੈ। ਸੱਪ ਨਿਕਲ ਨਾ ਜਾਓ। ਆ ਕੇ ਆ ਕੇ ਆ ਲਓ, ਆ ਲਓ।
ਹੂੰ, ਕਿਹੜਾ ਗਿਆ
ਹਾਂ ਬਾਪੂ, ਤੁਸੀਂ ਇਹਨੂੰ ਸੱਟ ਵੀ ਲਾਈ?
ਪਰੇ ਹੋ।
ਹੈ?
ਨਹੀਂ।
ਇਹਨੂੰ ਸੱਟ ਵੀ ਲਾਈ?
ਨਹੀਂ ਨਹੀਂ।
ਨਾ ਨਾ ਨਾ, ਮੈਂ ਤਾਂ ਪਛਾਣ ਗਿਆ ਉਸੇ ਵੇਲੇ ਤੇ। ਸੱਟ ਮੈਂ ਨਹੀਂ ਲਾਈ ਹੈ, ਬੂਹੇ ਬਾਏ ਦੇ ਵਿੱਚ ਆਇਆ ਉਸ ਕਹਿ ਸੱਟ
ਉਹ ਵੇਖੋ, ਉਹਨੇ ਟੱਟੂ ਸੁੱਟਤਾ, ਉਹਨੇ ਟੱਟੂ ਸੁੱਟਤਾ।
ਹੈ।
ਇਹ ਫਨੀਅਰ ਸੱਪ ਦਾ ਬੱਚਾ ਜਿਹਾ।
ਇਹ ਕੌਣ ਕਹਿੰਦੀ ਸੱਟ ਵੱਜੀ ਨਾ ਗਾੜੀ ਉਹ।
ਆ ਲਓ, ਲਓ, ਦੇਖੋ ਫਨ ਫਿਲਹਾਲ।
ਹੂੰ। ਕੋਣ ਮਿੱਤਰ?
ਆ ਦੇ ਸ਼ਾਂਤੀ।
ਅੱਛਾ।
ਆ ਵੇਖੋ, ਗਾਂ ਦੇ ਪੈਰਾਂ ਦੇ ਨਿਸ਼ਾਨ ਕਿਤੇ। ਬਾਪੂ ਜੀ, ਇਹਦੇ ਤੇ ਕੋਈ ਦਵਾਈ ਨਹੀਂ ਕਾਟ ਕਰਦੀ।
ਆਹੋ, ਅੱਛਾ।
ਨਾ ਕੋਈ ਦਵਾਈ, ਨਾ ਕੋਈ ਹਕੀਮ, ਨਾ ਕੋਈ ਵੈਦ, ਨਾ ਕੋਈ ਜੋਗੀ ਤੇ ਨਾ ਮਣਕਾ। ਸਿਰਫ ਇਹ ਤੇ ਇੰਜੈਕਸ਼ਨ ਕਾਟ ਕਰਦੇ ਜੀ।
ਬੱਲੇ ਬੱਲੇ।
ਜਿਹੜਾ ਦੇਸੀ ਦਵਾਈ ਦੇ ਚੱਕਰ 'ਚ ਪੈ ਗਿਆ, ਉਹਦਾ ਮਰਨਾ ਲਗਭਗ ਤੈਅ ਵਾ, ਭਾਵੇਂ ਉਹ ਤੁਸੀਂ ਜੇ, ਭਾਵੇਂ ਉਹ ਮੈਂ ਵਾਂ, ਕੋਈ ਵੀ ਆ।
ਹੂੰ ਹੂੰ
ਤੇ ਸੱਪ ਲੜੇ ਤੇ ਦੋਸਤੋ, ਇੱਕ ਡਾਕਟਰ ਕੋਲ ਜਾਣਾ ਤੇ ਬਾਪੂ ਜੀ ਇਹੋ ਹੀ ਵੇਖਿਆ ਸੀ ਸਵੇਰੇ।
ਆਹੋ, ਤੇ ਏਦਾਂ ਹੀ ਬੈਠ, ਇਹ ਵੱਜਾ ਮੇਰੀ ਲੱਤ ਨਾ ਕੋੜ ਕਿਰਲੀ ਭੱਜ ਕੇ ਡਿੱਗੀ ਦੂਜੇ ਬੰਨੇ ਨੂੰ।
ਇੱਕ ਡੱਬਾ ਦੇ ਦਿਓ ਛੋਟਾ ਜਿਹਾ।
ਡੱਬਾ ਦਿਓ ਕੋਈ।
ਕੱਢ ਦੇ।